ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ, ਕਿਉਂਕਿ ਸਾਥੋਂ ਗਾਲਾਂ ਨਿਕਲ ਜਾਂਦੀਆਂ। ਕਿਸੇ ਵੀ ਜਾਤ ਪਾਤ ਨਾਲ ਸਾਡਾ ਕੋਈ ਸੰਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਧੰਨਵਾਦ ਜੀ।
ਭੈਣ ਚੋਦ ਦਾ ਐਂ ਨੀ ਵੀ ਕੋਈ ਦੁੱਧ ਦਾ ਪਲਾ ਫੜਾ ਦਿਆਂ। ਕੀ ਚੋਦੀ ਹੈ ਨਹੀਂ। ਲੱਡੂ ਦੀ ਬੀਬੀ, ਆ ਲੱਡੂ ਦੀ ਬੀਬੀ, ਆ ਲੱਡੂ ਦੀ ਬੀਬੀ, ਭੈਣ ਚੋਦ ਦੀ ਦੇ ਖਾਂ ਦੀ ਕੂੜ ਕੇ।
ਇਹਨੂੰ ਕੀ ਹੋ ਗਿਆ ਹੁਣ?
ਆ ਇਹ ਆਕੜੀ ਹੈ ਫਿਰਦੀ ਹੈ।
ਹਾਂ, ਬੋਲ ਵੇ, ਕੀ ਹੋ ਗਿਆ?
ਕਿਵੇਂ ਹੈ?
ਮੈਂ ਤਾਂ ਉਵੇਂ ਆ।
ਕੋਈ ਦੁੱਧ ਦਾ ਕਾਕੜਾ ਨਹੀਂ ਪਿਆ, ਕੋਈ ਪਲਾ ਲਿਆ ਦੇ ਕੋਈ ਦੁੱਧ ਦੀ ਪਲੀ।
ਤੇਰੀ ਮਾਂ ਮੱਝ ਤਾਂ ਮਿਲੀ ਨਹੀਂ, ਤੈਨੂੰ ਲਿਆ ਕੇ ਦੇਵਾਂ ਮੈਂ ਦੁੱਧ, ਹੈ?
ਨਾ, ਮੈਂ ਤਾਂ ਊਂ ਪੁੱਛ ਲਿਆ, ਹਰਖੀ ਜੀ ਕਿਉਂ ਫਿਰਦੀ ਅੱਜ?
ਮੇਰੇ ਲੱਤ ਮੇਰੇ ਬਾਂਹ ਤੇ ਛੜ ਮਾਰੀ। ਗਾਂ ਭੱਜ ਗਈ ਤੇ ਮੈਂ ਤਾਂ ਸਿਆਪਾ ਕਰਨ ਗਈ, ਆਉਂਦਾ ਪਤਾ ਨਹੀਂ ਕਿੱਧਰ ਭੱਗ ਗਈ ਉਹ।
ਤੇ ਮੂੰਹ ਬੁਲਾ ਦਿੰਨਾ ਫਿਰ।
ਮੂੰਹ ਹੈ, ਫਿਰ ਉਹੀ ਗੱਲਾਂ ਤੋਂ ਕੁੱਟ ਖਾਣੀ ਹੈ ਕਿ?
ਨਹੀਂ, ਕੁੱਟ ਨਹੀਂ, ਮੈਂ ਕਿਹਾ ਦੱਸ ਤੇਰੇ ਕੋਲੋਂ ਲਿਆ ਕੇ, ਐ ਗੱਲ।
ਜਬਾੜਾ ਤੋੜ ਦੂੰ ਮੁੱਕੀ ਮਾਰ ਕੇ।
ਐ ਮੁੱਕੀ ਤੂੰ ਸਾਲੀ ਲੱਗੀ ਜਾਂ ਮੁੱਕੀ ਮਾਰੇਂਗੀ?
ਮੈਂ ਤੈਨੂੰ ਦੱਸ ਦੂੰ ਹੁਣੇ।
ਮੈਂ ਕੋਈ ਤੈਨੂੰ ਕਿਹਾ ਕੁਛ? ਮੈਂ ਤਾਂ ਦੁੱਧ ਦੀ ਪਲੀ ਮੰਗੀ ਐ, ਲੈ ਹੈ ਫਿਰ ਉਹੀ ਗੱਲ।
ਗੱਲ ਸੋਚ ਕੇ ਕਰਿਆ ਕਰ, ਤੇਰੀ ਮਾਂ ਮੱਝ ਤਾਂ ਮਿਲੀ ਨਹੀਂ, ਤੈਨੂੰ ਦੁੱਧ ਦੇਵਾਂ ਹੁਣ ਮੈਂ।
ਭਾਂਡਾ ਠੀਕ ਸਾਂਭ ਲਿਆ।
ਭਾਂਡਾ ਮੈਂ ਸਾਂਭਾਂ ਨਾ ਸਾਂਭਾਂ, ਤੂੰ ਤਾਂ ਪਿਆ ਰਹਿਣਾ।
ਨਾ ਨਾ, ਮੈਂ ਤਾਂ ਫਿਰ ਪੈਣਾ ਹੀ ਆ, ਹੋਰ ਕੀ ਕਰਾਂ?
ਇੰਨਾ ਝੋਨਾ 7 ਲੱਖ ਦਾ ਝੋਨਾ ਹੋ ਗਿਆ, ਤੇਰਾ ਪਿਓ ਤੇਰਾ ਮੈਨੂੰ ਇੱਕ ਸੂਟ ਦਵਾ ਕੇ ਦਿੱਤਾ ਤੂੰ?
ਉਹ ਤਾਂ ਗੱਲ ਸੁਣ ਮੇਰੀ, ਠੇਕੇ ਤੇ ਵਾਹਣ ਲੈ ਲਿਆ ਰੇਤ ਚੱਕ ਕੇ, ਹੁਣ ਬੁੰਡ ਬੋਲਦੀ ਫਿਰਦੀ ਐ, ਠੇਕੇ ਵਾਲਿਆਂ ਦੇ ਰੁਪਈਏ ਨਹੀਂ ਮੁੜਦੇ। ਤਾਂ ਕਰਕੇ ਬਸ ਸੂਟਾਂ ਜੋਗੇ ਤਾਂ ਬਚੀ ਨਹੀਂ, ਉਹ ਤਾਂ ਮੇਰੇ ਬੈਡ ਨੇ ਝਾੜ ਚ ਵੀ ਨਹੀਂ ਮੁੜੇ ਤੇਰੇ ਸੂਟ।
ਸਾਰਾ ਪਤਾ ਮੈਨੂੰ।
ਕੀ ਪਤਾ?
ਆ ਗੰਦੇ ਜਿਹੇ ਕੰਬਲ ਲਈ ਫਿਰਦਾ ਹੈ, 4 ਸਾਲ ਹੋ ਗਏ ਇਹਨੂੰ ਹੈ, ਮੁਸ਼ਕ ਮਾਰੀ ਜਾਂਦਾ ਕੁੱਤੇ ਵਾਲਾ ਇਹ।
ਨਾ ਨਾ, ਕੰਬਲ ਤਾਂ ਮੇਰਾ ਇੱਕ ਹਿਸਾਬ ਦਾ ਇਹ ਨਾ, ਬਸ ਜਿਵੇਂ ਲਾ ਲਾ ਰਜਾਈ ਹੈ, ਉਹੀ ਚੀਜ਼ ਹੈ ਇਹ।
ਆ ਟਰੈਕਟਰ ਜਿਹੜਾ ਤੂੰ ਲਿਆ ਹੈ, 10 ਲੱਖ ਦਾ ਟਰੈਕਟਰ ਕਢਾ ਲਿਆ ਹੈ, ਬੈਂਕਾਂ 'ਚ ਪੈਸੇ ਜਮ੍ਹਾਂ ਕਰਾਈ ਜਾਂਦਾ ਤੂੰ।
ਜਮ੍ਹਾਂ ਕਾਹਦੇ ਕਰਾਉਣੇ ਆ, ਜਮ੍ਹਾਂ ਹੋਣ ਜੋਗੇ ਰਹੀ ਨਹੀਂ ਕੰਬਲੀਏ।
ਇੱਕ 2 ਰੁਪਏ ਮੈਨੂੰ ਵੀ ਦੇ ਦਿਆ ਕਰ, ਹੱਥ ਨੇ ਰੋਟੀ ਜੋਗੇ ਤਾਂ ਦੇ ਦਿਆ ਕਰ।
ਜਦ ਨਹੀਂ ਫੜਦੇ ਹੁੰਦੇ, ਦੇਖ, ਬਚਿਆ ਹੀ ਨਹੀਂ ਹੈ ਕੁਛ।
ਆ ਤੇਰਾ ਪਿਓ ਆਟਾ ਮੁੱਕਿਆ ਪਿਆ।
ਆਟਾ ਕੰਜਰ ਦੀ ਪਹਿਲਾਂ ਦੱਸਦੀ, ਦਾਣਿਆਂ ਚੋਂ ਗੱਟਾ ਸਿੱਟ ਹੁੰਦਾ, ਢੋਲ ਦਾਣਿਆਂ ਦਾ ਭਰਿਆ ਪਿਆ।
ਉਹ ਤੇਰੀਆਂ ਮਾਵਾਂ ਜਿਹੜੀਆਂ ਹੈਗੀਆਂ ਨੇ ਮੱਝਾਂ, ਉਹ ਵੀ ਖਾਂਦੀਆਂ ਨੇ ਤੇਰਾ ਪਿਓ ਆਟਾ।
ਉਹਨਾਂ ਨੇ ਤਾਂ ਆਟਾ ਖਾਣਾ ਹੀ ਹੈ।
ਤੇ ਲੱਡੂ ਕਿੱਧਰ ਗਿਆ? ਉਹਨੂੰ ਪੈਸੇ ਦੇ ਦਿੰਦਾ ਤੂੰ ਹੈਂ?
ਨਾ ਨਾ, ਉਹ ਤਾਂ ਕੰਮ ਗਿਆ ਹੋਊ ਕਿਤੇ।
ਕੰਮ ਕਿੱਧਰ ਗਿਆ? ਹਜੇ ਜਵਾਕ ਹੈ ਉਹ, ਕਿਹੜਾ ਵੱਡਾ ਹੈ ਜੇ।
ਖੇਤ ਭੇਜਿਆ ਸੀ ਮੈਂ।
ਲੈ ਹਾਏ ਫਿਰ ਚਗਲ, ਤੂੰ ਕਦੋਂ ਖੇਤ ਭੇਜਤਾ ਉਹਨੂੰ?
ਉਹ ਮੈਂ ਕਿਹਾ ਪਾਣੀ ਜਾ ਦੇ ਕੇ ਉਹ ਕੱਸੀ ਦਾ ਲੱਗੀ ਜਾਂਦਾ ਸੀ ਕਣਕ ਨੂੰ।
ਮਾਰੀ ਜਾਂਦਾ, ਕਿਉਂ ਭੇਜਿਆ ਉਹਨੂੰ?
ਹੋਰ ਫਿਰ ਲੈ ਤੂੰ ਮੇਰੇ ਗਲ ਐਵੇਂ ਪਈ ਜਾਂਦੀ ਆ ਬਿਨਾਂ ਫਾਲਤੂ, ਮੈਂ ਕੋਈ ਭੈਣ ਚੋਦ ਦਾ ਬੁਰਾ ਕਰਤਾ ਤੇਰਾ?
ਨਹੀਂ ਫਿਰ ਤੂੰ ਆਪ ਨਹੀਂ ਜਾ ਸਕਦਾ ਹੈ?
ਮੈਂ ਤਾਂ ਫਿਰ ਹੈ ਫਿਰ ਉਹੀ ਗੱਲ, ਲੈ ਮਾਰੀ ਜਾਂਦੀ ਆ ਬੁੜੇ ਬੰਦੇ ਨੂੰ ਭੈਣ ਚੋਦ ਦੀ ਲੁੱਚੀ ਤੀਵੀਂ।
ਕੱਖ ਨਾ ਬੋਲ।
ਗਲਤ ਮੈਂ ਕੀ ਬੋਲਣਾ?
ਤਿੰਨ ਮਾਰੂੰ ਜਬਾੜਿਆਂ ਤੇ।
ਲੈ ਜਬਾੜਿਆਂ ਤੇ ਮਾਰ ਲੈ, ਅੱਗੇ ਤਿੰਨ ਮਾਰ ਗਈ, ਦੋ ਹੋਰ ਮਾਰ ਲਿਆ, ਫਿਰ ਹੋਰ ਤਾਂ ਬਾਹਰ ਨਹੀਂ ਚੱਲਦਾ। ਇਹ ਤਾਂ ਭੈਣ ਚੋਦ ਦਾ ਪ੍ਰੇਮੀ ਦਾ ਬੇੜਾ ਬਹਿ ਗਿਆ, ਜਿਹੜਾ ਤੇਰੇ ਨਾਲ ਸਾਕ ਕਰਾਤਾ ਉਹਨੇ ਮੇਰਾ। ਮੈਂ ਤੇਰੇ ਨਾਲ ਵਿਆਹ ਕਰਾ ਕੇ ਤਾਂ ਰਾਜੀ ਨਹੀਂ ਸੀ, ਤੋਰ ਤੋਂ ਤਾਂ ਪਹਿਲਾਂ ਹੀ ਮੈਨੂੰ ਚਾਲੂ ਲੱਗਦੀ ਸੀ ਤੂੰ।
ਲੱਡੂ ਪਤਾ ਨਹੀਂ ਕਿੱਧਰ, ਹੁਣ ਮੈਨੂੰ ਫੋਨ ਲਾਉਣਾ ਪੈਣਾ ਲੱਡੂ ਨੂੰ।
ਲੱਡੂ ਦੀ ਢੂਹੀ ਮਾਰ ਪਰੇ।
ਇਹ ਮੇਰਾ ਪੁੱਤ ਕਿੱਧਰ ਰਹਿ ਗਿਆ ਓਏ? ਨਹੀਂ ਪਤਾ ਉਹਨੂੰ ਕਦੋਂ ਹੋ ਹੀ ਨਾ ਗਿਆ।
ਹਾਂ।
ਆ ਗਿਆ ਓਏ। ਆਏ ਵੇ ਪੁੱਤ ਲੱਡੂ।
ਲੱਗ ਗਿਆ ਪਾਣੀ, ਰਮ ਗਿਆ।
ਕੀ ਹੋ ਗਿਆ ਮਾਂ?
ਵੇ ਕੁੱਤਾ ਤਾਂ ਮੈਨੂੰ ਗਾਲਾਂ ਕੱਢਦਾ ਕੁੱਤਾ।
ਕਿਉਂ ਬਹਿ ਜਾ? ਕੀ ਆ ਬੁੜਿਆ ਓਏ, ਮੈਂ ਪਾਣੀ ਤੇ ਪਾਣੀ ਲਾ ਕੇ ਆਇਆ ਹੁਣ ਬਾਹਰ ਨੂੰ। ਅੱਛਾ। ਉਹ ਨਹਿਰ ਦਾ ਉਹਨਾਂ ਨੇ ਵੱਢ ਲਿਆ, ਪ੍ਰੇਮੀ ਨੇ ਵੱਢ ਲਿਆ ਦੁਕਾਨ ਵਾਲੇ ਨੇ।
ਅੱਛਾ।
ਹਾਂ, ਕਿਆਰਾ ਆਇਆ ਉਹਨਾਂ ਦਾ ਬਰਸੀਨ ਦਾ ਪਸ਼ੂ ਵਾਲਾ, ਉਹ ਕਹਿੰਦਾ ਮੈਂ ਲਾਉਣਾ, ਮੈਂ ਆਖਿਆ ਚੱਲ ਲਾ ਲਾ। ਆਪਣਾ ਤਾਂ ਉਤਲਾ ਕਿੱਲਾ ਤਾਂ ਰਮਤਾ।
ਅੱਛਾ, ਰਮ ਗਿਆ।
ਤੜਕੇ ਪਾਉਣੀ ਆ ਖਾਦ।
ਹਾਂ।
ਤੇ ਇੱਕ ਸੀਰੀ ਪੁੱਛਦੇ।
ਸੀਰੀ ਨਾ ਕਿਤੇ ਭੈਣ ਹੈਂ?
ਬੀਰੀ ਪੁੱਛਦੇ। ਬੀਰੀ।
ਬੁੰਡ ਦੇਣੀ ਆ ਬੀਰੀ ਨੂੰ, ਆਪ ਸਿੱਟ ਲੈ ਕੋਈ ਭੈਣ।
10 ਕਿੱਲੇ ਵਾਹਣ ਦੇ ਆ ਬੁੜਾ, ਠੇਕੇ ਤੇ ਲੈ ਰੱਖਿਆ, 12-13 ਕਿੱਲੇ ਹੈਗੇ ਆ, ਫਿਰ ਉਹੀ ਗੱਲ ਮੈਂ
ਫਿਰ ਆਪ ਸਿੱਟ ਲੇਗਾ ਕਿ ਲੋੜਾ ਆ ਜੂ, ਚਾਰ ਕਾ ਦੋ ਦਿਨਾਂ ਸਿੱਟ ਲਈ।
ਤੂੰ ਤਾਂ ਭੁੱਕੀ ਖਾ ਲੈਣਾ, ਤੈਨੂੰ ਤਾਂ ਸਰੂਰ ਰਹਿੰਦਾ, ਭੋਰਾ ਖਵਾਇਆ ਵੀ ਕਰ।
ਆਇਆ ਭੁੱਕੀ ਦਾ ਨਾਲੇ ਜੋੜਾ ਲਾ ਲੂੰ ਮੈਂ।
ਇਹ ਖਾਂਦਾ ਮੰਮੀ, ਮੈਂ ਨਹੀਂ।
ਹੈਂ, ਕੁੱਤਾ ਤੂੰ ਖਾਣਾ ਭੁੱਕੀ?
ਹਾਂ।
ਮਾਰੂ।
ਲੈ ਹੈ ਫਿਰ ਉਹੀ ਗੱਲ, ਤੂੰ ਸਮਿੱਤਰਾਂ ਦੇ ਮਗਰ ਨਾ ਲੱਗਿਆ ਕਰ, ਪਾਗਲ ਬੰਦਾ ਹੈ।
ਨਾ ਮੰਮੀ, ਦੁੱਧ ਹੈਗਾ?
ਹਾਂ, ਪੀ ਲੈ।
ਹੈਂ?
ਪੀ ਲੈ, ਪੱਥ ਦੀ ਹੈ ਮੈਸ।
ਹੈਗਾ ਮੰਮੀ?
ਚੋਣ ਵਾਲੀ ਹੈ। ਹਾਰਾ ਦੁੱਧ ਦਾ।
ਦੁੱਧ ਤੇ ਤਾਂ ਸਿਆਪਾ ਪਈ ਜਾਂਦਾ ਕਦੋਂ ਦਾ।
ਅੱਗੇ ਮੈਨੂੰ ਨੀ ਪਲੀ ਦੇ ਕੇ
ਇੱਕ ਤਾਂ ਆਪਣੀ ਗਾਂ ਭੱਜ ਗਈ।
ਮੰਮੀ, ਇੱਥੇ ਪਤਾ ਨਹੀਂ ਕੀ ਲੜ ਗਿਆ। ਪਾਪਾ।
ਹੈਂ?
ਇੱਥੇ ਪਤਾ ਨਹੀਂ ਖੁਰਕ ਹੋਈ ਜਾਂਦੀ ਆ।
ਜਮੂਹੀ ਨਾ ਲੜ ਗਈ ਹੋਵੇ ਕਿਤੇ।
ਮੈਂ ਕੁੱਤੇ ਨੂੰ ਨਾ ਪਈ, ਕੁੱਤਿਆ, ਕੁੱਤਿਆ ਨੂੰ
ਹੈਂ?
ਕਿਉਂ ਤੁਹਾਡਾ ਮੈਂ ਸਵੇਰੇ ਉੱਠਦਾ ਉਹੀ ਕਲੇਸ਼, ਗਾਲਾਂ ਤੁਹਾਡੀਆਂ ਉਮੀ, ਤੇ ਸ਼ਾਮ ਨੂੰ ਤੁਸੀਂ ਬੈਠੇ ਹੋ ਇਕੱਠੇ, ਮੇਰੇ ਸਾਹਮਣੇ ਤੁਹਾਡੇ ਲੁੱਚ ਪੁਣੇ ਆ।
ਭੈਣ ਚੋਦੀ ਦਾ 3 ਦਿਨ ਹੋ ਗਏ ਆਨੇ ਕੱਢੀ ਫਿਰਦੀ ਆ, ਇਹਨੂੰ ਕਿਹਾ ਪੇਕੀ ਜਾਣਾ, ਦੇਖ ਉਹ ਆਪਦਾ ਖੁਸ਼ ਹੋ ਕੇ ਜਾ, ਤੈਨੂੰ ਰੋਕਦਾ ਨਹੀਂ। ਲੜ ਕੇ ਜਾਣਾ ਹੁਣ ਇਹਨੇ ਬੈਤਲ ਨੇ ਲੜ ਕੇ ਜਾਣਾ ਜਦੋਂ ਜਾਣਾ ਯਾਰ।
ਕੋਈ ਨਾ।
ਇਹਦੇ ਕੋਲ ਬਹਾਨਾ ਹੀ ਇਹ ਹੈ।
ਹੈਂ?
ਬਹਾਨਾ ਹੀ ਇਹ ਹੈ ਇਹਦੇ ਕੋਲ।
ਲੜ ਕੇ ਜਾਣਾ ਹੁੰਦਾ ਪੇਕੇ?
ਹਾਂ, ਲੜ ਕੇ ਜਾਣਾ ਦੇ।
ਨਾ ਮੰਮੀ, ਲੜਿਆ ਨਾ ਕਰ।
ਮੇਰੇ
ਸੋਹਣੇ ਨੀ ਲੱਗਦੇ ਕਿ ਤੇਰੀ ਉਮਰ ਕਿੰਨੀ ਹੋ ਗਈ ਬੁੜਾ, ਤੇਰੀ ਮਾਂ ਕਿੰਨੀ ਹੋ ਗਈ ਹੈ, ਤੇਰੀ ਉਮਰ?
ਇਹ ਤਾਂ ਜਵਾਨ ਪਈ ਐ, ਇਹ ਤਾਂ ਮੇਰੇ ਗੋਡੇ ਖੜਾਤੇ ਨੇ ਭੈਣ ਚੋਦੀ ਨੇ।
ਉਹ ਤਾਂ ਮੰਡਿਆ ਤੁਰਿਆ ਆਉਣਾ।
ਹਾਂ, ਕੀ ਸਾਲਾ ਮੰਡੇ ਦਾ, ਤੂੰ ਅੰਦਰ ਚੱਲ ਯਾਰ, ਹੈ ਨਹੀਂ ਕੰਮ ਦਾ, ਭੱਜ ਜਾ ਤੂੰ।
ਵਗ ਜਾਨਾ ਗਾ ਫਿਰ।
ਇਹ ਤਾਂ ਨਹੀਂ ਤੂੰ ਨਿਕਲ ਜਾ।
ਚੱਲ ਅੰਦਰ ਪੈ ਜਾ, ਰੋਟੀ ਖਾ ਜਾ।
ਆ ਬੁੜਿਆ, ਕੁੱਤੇ ਬੁੜਿਆ, ਤੂੰ ਨਿਕਲ ਜਾ, ਜਾ ਸਾਡੇ ਘਰੋਂ।
ਜਾ ਮੰਮੀ, ਪਾਣੀ ਦਾ ਗਲਾਸ ਲਿਆ ਪੀਏ।
ਮੈਂ ਲਿਆਉਣੀ ਆ ਪੁੱਤ, ਕੋਈ ਨਾ,
ਵਗ ਜਾ ਤੂੰ ਯਾਰ।
ਹੈਂ ਬੁੜਿਆ ਓਏ, ਓਏ।
ਹਾਂ।
ਪ੍ਰੀਤੋ ਕਰਾਉਂਦਾ ਸੀ ਵਿਆਹ, ਤੈਨੂੰ ਮੈਂ ਦੱਸਾਂ ਬੁੜੀ ਨੂੰ ਹੁਣ?
ਸਾਲਾ ਪ੍ਰੀਤੋ ਦਾ, ਚੁੱਪ ਕਰ ਜਾ, ਪਰੇ ਵਗ ਜਾ ਯਾਰ।
ਦੱਸਾਂ?
ਕੀ ਦੱਸਾਂ? ਕੀ ਦੱਸਾਂਗਾ?
ਵੀ ਪ੍ਰੀਤੋ ਦੇ ਟਰਾਈਆਂ ਲਾਉਣਾ।
ਉਹ ਤਾਂ ਭੈਣ ਦਾ ਯਾਰ ਹੁਣ ਅੱਗੇ ਜਾਣ ਨੂੰ ਫਿਰਦੀ ਆ।
ਲੈ
ਡਰਦਾ ਨਾਲੇ ਤੂੰ ਹੋਰ।
ਤੈਨੂੰ ਇੱਕ ਗੱਲ ਪਤਾ?
ਕੀ ਪੁੱਤ?
ਕਿਹੜੀ ਗੱਲੋਂ ਮਾਰਦਾ ਗੱਪ ਇਹ?
ਦੱਸਾਂ?
ਪਰੇ ਵਗ ਜਾ ਯਾਰ ਤੂੰ, ਮੈਂ ਛਿੱਤਰ ਖਾਏਂਗਾ ਮੇਰੇ ਤੋਂ।
ਮੈਂ ਚੱਲ, ਮੈਂ ਕਿਹਾ ਸੂਟ ਲਿਆ ਤਾ ਤੈਨੂੰ?
ਕੁੱਤੇ ਨੇ ਸੂਟ ਨਹੀਂ ਲਿਆ ਕੇ ਦਿੱਤਾ, ਦੇਖੀ ਪੁੱਤ ਮੈਨੂੰ।
ਤੜਕੇ ਲਿਆ ਕੇ ਦਊਂ ਤੈਨੂੰ ਸੁਨੀਲ ਦਾ, ਟੈਨਸ਼ਨ ਨਾ ਲੈ, ਮੰਡੀ ਜਾਊਂ ਮੈਂ।
ਮੈਂ ਸੁਨੀਲ ਦਾ, ਤੂੰ ਤਾਂ ਕਿਤੇ ਹੋਰ ਨਾ ਕੁਛ ਲਿਆ ਦੀ ਮੈਨੂੰ।
ਆ ਜਿਹੜਾ
ਅਰਸ਼ੂ ਲੱਗਾ ਸਾਡਾ, ਅਰਸ਼ੂ ਲੱਗਾ।
ਨਾ ਪਹਿਲਾਂ ਤਾਂ ਬੜੀਆਂ ਗੱਲਾਂ ਕਰਦਾ ਸੀ, ਐ ਹੋ ਗਿਆ, ਐ ਹੋ ਗਿਆ, ਹੈਂ।
ਆਪਣੇ ਚਾਚੇ ਦਾ ਮੁੰਡਾ ਲੱਗਿਆ ਅਰਸ਼ੂ, ਉਹਦੀ ਹੱਟ ਤੋਂ ਲਿਆਊਂ ਮੈਂ, ਟੈਨਸ਼ਨ ਨਾ ਲੈ।
ਕਈ ਨਾ ਮਰਵਾ ਲਈ ਪੁੱਤ।
ਨਹੀਂ ਤਾਂ ਉਹ ਨਹੀਂ ਕਹਿ ਤੂੰ ਤੜਕੇ ਲਿਆਊ।
ਹੈਂ?
ਹੈਂ?
ਕੀ, ਕਿਵੇਂ ਕਹਿਣਾ?
ਉਹ ਸੂਟ ਦੀ ਗੱਲ ਹੈ।
ਤੇ ਨਾ ਮੈਂ ਬੁੜਿਆ ਫੇਰ ਨਾ ਕਹੀਂ, ਪਿਆਰ ਨਾਲ ਰਹਿ ਜਾ, ਘਰੇ ਰਹਿਣਾ ਤਾਂ, ਨਹੀਂ ਤਾਂ ਬੁੰਡ ਤੇ ਮਾਰ ਕੇ ਬਾਹਰ ਕੱਢੂੰ।
ਤੂੰ ਵਗ ਜਾ ਯਾਰ, ਐਵੇਂ ਛਿੱਤਰ ਖਾਏਂਗਾ ਬਿਨਾਂ ਗੱਲ ਤੋਂ।
ਤੂੰ ਇਹਦੇ ਨਾਲ ਲੜਦਾ ਰਹਿਣਾ ਮਾਂ ਨਾਲ।
ਹੱਥ ਤਾਂ ਲਾ ਕੇ
ਮੈਂ ਕਦੋਂ ਲੜ ਪਿਆ? ਦੁੱਧ ਦੀ ਪਲੀ ਮੰਗੀ ਆ ਮੇਰੇ ਸਾਲੇ ਦੀ, ਉਹ ਆਕੜ ਪੀ ਲਾ, ਉਹ ਗੱਲਾਂ ਬਣਾਉਂਦੀ ਆ ਯਾਰ, ਬਣਾਵਟੀ ਗੱਲਾਂ।
ਚੋਈ ਹੈ, ਮੱਝ ਤੇਰੀ ਮਾਂ ਨੇ ਚੋਈ ਹੈ।
ਕੋਈ ਬਣਾਵਟੀ ਗੱਲਾਂ ਬਣਾ ਕੇ ਮਨ ਚੋਂ ਕੱਢੀ ਜਾਂਦੀ ਆ ਬਣਾਵਟੀ ਗੱਲਾਂ ਬਣਾ ਬਣਾ।
ਚੋ ਲਾ।
ਮੇਰੇ ਤਾਂ ਨਾ ਆਹ ਦੇਖ, ਆਹ ਦੇਖ ਲੈ, ਛਾਲ ਮਾਰੀ ਮੱਝ ਨੇ।
ਆ ਵਿਚਾਰੀ ਦੁੱਧ ਆ ਦੇਖੀ।
ਐਂ ਕਰ, ਗੁੱਟ ਦਿਖਾ ਲਈਏ ਆਪਾਂ।
ਤੂੰ ਮੇਰੀ ਸ਼ਰਮ ਤਾਂ ਕਰ ਲੈ।
ਆ ਨਹੀਂ, ਐ ਨਹੀਂ, ਮੈਂ ਕਿਹਾ ਜਾਣਦਾ।
ਮੈਂ ਆਪੇ ਤੜਕੇ ਦਿਖਾ ਲਿਆਊਂ ਅੱਧੀ ਰਾਤ, ਤੂੰ ਮੈਨੂੰ ਪਤਾ ਕਿਹੜਾ ਗੁੱਟ ਦਿਖਾਏਂਗਾ ਇਹਨੂੰ ਪਤਾ।
ਬਿੰਦਰੀ ਵੈਦ ਜਾਣਦਾ, ਗੁੱਟ ਚੈੱਕ ਕਰ ਲੂ ਇਹਦਾ।
ਉਹ ਤਾਂ ਜੇ ਨਵਾਂ ਨਵਾਂ ਵੈਦ ਆ ਬਿੰਦਰੀ।
ਹਾਂ।
ਜਾਣਦਾ ਉਹਨੂੰ ਮੈਂ।
ਲੈ ਜਦੋਂ ਜਾਣਦਾ ਦਿਖਾ ਲਿਆਉਣਾ।
ਬੈਠੀ ਮਾਂ ਕੀ, ਮੈਂ ਤੈਨੂੰ ਦੱਸਾਂ, ਇਹਦਾ ਯਾਰ ਆ ਉਹ ਵੀ।
ਤੂੰ ਵਗ ਜਾ ਯਾਰ।
ਐ ਨਹੀਂ ਉਹ ਵੀ।
ਭੈਣ ਚੋਦ ਦਾ ਕੁੱਤਾ।
ਉਹਦੇ ਕੋਲ ਜਾਈਂ ਨਾ ਮਾਂ, ਤੂੰ ਜਾ ਮਾਂ, ਮੈਂ ਇਹਦੇ ਨਾਲ ਕਰਕੇ ਗੱਲ ਆਉਣਾ ਕੋਈ।
ਤੂੰ ਵੰਡ ਦੇਣੀ ਹੈ ਜਾਂ ਤੂੰ ਵਗ ਜਾ ਇੱਥੋਂ।
ਮੈਂ ਆ ਕੇ, ਮੇਰਾ ਬਿਸਤਰਾ ਬੁਸਤਰਾ ਲਾ ਦੇ।
ਠੀਕ ਹੈ, ਮੈਂ ਸੌਂਦੀ ਹਾਂ ਮੈਂ।
ਹਾਂ।
ਸਾਲਾ ਨਾਲੇ ਤੂੰ ਬੋਲਦਾ ਕਿੱਥੋਂ ਆ ਜਦੋਂ ਕਦੋਂ ਤੂੰ।
ਤੇ ਮੇਰੀ ਗੱਲ ਸੁਣ। ਹੈਂ ਬਾਪੂ, ਕਿੱਧਰ ਹੈ ਨਾ?
ਮੈਂ ਤਾਂ ਕਿੱਧਰ ਨਹੀਂ ਜਾਂਦਾ। ਜਾ ਰੋਟੀ ਖਾ ਲੈ ਤੂੰ।
ਮੇਰੀ ਗੱਲ ਸੁਣ ਲੈ।
ਹਾਂ।
ਮੈਂ ਮੰਮੀ ਨੂੰ ਸਾਰਾ ਕੁਝ ਦੱਸੂ ਫਿਰ ਪ੍ਰੀਤੋ ਦਾ।
ਦੱਸ ਦੇ ਫਿਰ ਜਾ, ਸਾਨੂੰ ਪਤਾ ਦੇ ਮੰਮੀ ਤੋਂ।
ਮੈਂ ਤੈਨੂੰ ਦੱਸਾਂ, ਤੂੰ ਬੁੰਡ ਤੇ ਖਾਣੀ ਆ, ਤੇਰੇ ਦਿਨ ਨੇੜੇ ਨੇ।
ਤੂੰ ਬਾਗ ਜਾ ਜਰਾ, ਮੈਂ ਗੋੜੇ ਨਾ ਖਾ ਲਈ ਮੈਥੋਂ ਕਿਤੇ।
ਮੈਂ ਪਿਓ ਕਰਕੇ ਲੋਕ ਆਖਣਗੇ ਪਿਓ ਪੁੱਤ ਲੜ ਪਏ, ਵੱਢੇ ਗਏ।
ਸਾਲਾ ਬਣਿਆ ਵੱਢੇ ਦਾ, ਨਾਲੇ ਤੂੰ ਰੌਂਦ ਲਈ ਫਿਰਦਾ ਇੱਥੇ ਕੋਈ।
ਤੇ ਫਿਰ ਤੂੰ ਬਾਹਲਾ ਬੈਲੀ ਆ, ਮਰਿਆ ਜਾ ਫਿਰ।
ਮੈਂ ਤੈਨੂੰ ਦੱਸਾਂ, ਤੇਰੇ ਵਰਗਿਆਂ ਚਲਾ ਚਲਾ ਮਾਰਾਂ ਕੋਠੇ ਤੇ।
ਮੈਂ ਨਾ ਫਿਰ ਬੁੜਿਆ ਫਿਰ ਨਾ ਕਹੀਂ, ਮਾਰੀ ਨਾ ਮੁੱਕ ਇਧਰੋਂ ਜਾਨ ਕੱਢ ਦੂੰ।
ਤੇਰੇ ਵਰਗੇ 20 ਦੇਖੇ ਆ ਮੈਂ।
ਕੰਮ ਦਾ ਪੱਟਿਆ।
ਬਾਗਾ ਜਾ ਭੈਣ ਦਾ ਕੰਡਾ ਦੇਣਾ।
ਮਾਰੀ ਨਾ ਕਹੀ। ਹਾਂ।
ਬੋਲਦਾ ਕਿੱਥੋਂ ਆ ਤੂੰ?
ਬੋਲਣਾ ਕੀ ਆ?
ਸ਼ਰਮ ਨਹੀਂ ਗਿਆ ਨੀ ਭੈਣ ਚੋਦਾ। ਤੇ ਖੇਤ ਪਿਆ ਬੀੜੀਆਂ ਦੀ ਬੁੰਡ ਮਾਰੀ ਜਾਊਗਾ ਭੈਣ ਚੋਦਾ। ਪੰਜ ਚਾਰ ਹੋਰ ਰਹਿੰਦੇ ਨਾਲ ਆਹ ਕੰਮ ਆ ਸਾਰਿਆਂ ਕੋਲੇ। ਭੈਣ ਚੋਦ ਜੀਤੂ ਹੋ ਗਿਆ, ਬਿੰਦੂ ਹੋ ਗਿਆ, ਇਹ ਸਾਰੇ ਭੈਣ ਚੋਦ ਬੀੜੀਆਂ ਦੇ ਯਾਰ। ਫੇਰ ਜਾ ਕੇ ਬੀੜੀਆਂ ਪੀਣ।
ਪੱਟਿਆ ਤੈਨੂੰ ਸਾਰਾ, ਵਧੀਆ ਜ਼ਿੰਦਗੀ ਸੀ ਤੇਰੀ।
ਬੀੜੀਆਂ ਦੀ ਬੁੰਡ ਮਾਰੀ ਜਾਂਦੇ।
ਮੰਮੀ, ਤੈਨੂੰ ਮੈਂ ਪਾਪੇ ਦੀ ਗੱਲ ਦੱਸਦਾ।
ਹਾਂ, ਦੱਸ ਪੁੱਤ।
ਪਾਪੇ ਦੀ ਗੱਲ ਦੱਸਦਾ ਮੰਮੀ, ਤੇ ਨਾ ਪਾਪਾ ਨਾ ਪ੍ਰੀਤੋ ਨੀ ਜਿਹੜੀ, ਉਹਦੇ ਨਾਲ ਮਾੜਾ ਹੈਗਾ।
ਮਾੜਾ ਕਿਵੇਂ?
ਲੁੱਚੀਆਂ ਵਹਿਬਤਾਂ ਕਰਦੇ ਆ।
ਗੱਲ ਕਰੂ ਜਦੋਂ।
ਹਾਂ, ਉਹਨੂੰ ਨਾ, ਉਹਨੂੰ ਕੁੱਟੀ ਚੰਗਾ, ਟੰਬਾ ਲੈ ਜਾ, ਕੁੱਟੀ ਉਹਨੂੰ।
ਟੰਬਾ ਮੈਂ ਇੱਥੇ ਰੱਖ ਦਿੰਦਾ ਚੁੱਲ੍ਹੇ ਦੇ ਕੋਲੇ।
ਇਹ ਲੈ ਜਾ, ਹੈਂ, ਉਹਨੂੰ ਨਾ ਧੱਕੇ ਮਾਰ ਕੇ ਬਾਹਰ ਕੱਢੀਂ। ਕਹਿ ਦੀਂ, ਕਹੀਂ ਅਸੀਂ ਤਾਂ ਮਾਂ ਪੁੱਤ ਰਹਿ ਲਾਂਗੇ, ਤੂੰ ਇੱਥੋਂ ਕੱਢ ਦੇ ਉਹਨੂੰ ਕੁੱਤੇ
ਕੀ ਹੋ ਗਿਆ? ਕੀ ਗੱਲ ਹੋ ਗਈ?
ਮੈਂ ਤਾਂ ਜਾਨਾ ਮੰਮੀ, ਰੋਟੀ ਖਾਣਾ।
ਭੈਣ ਦਿਆ ਖਸਮਾ, ਤੂੰ ਬਾਹਰੋਂ ਵੀ ਧੱਕੇ ਖਾਣਾ ਹੈ?
ਹੈਂ?
ਮੈਂ ਨਾ
ਤੈਨੂੰ ਕਿਹਨੇ ਕਹਿਤਾ?
ਉਹ ਤੇਰੇ ਪੁੱਤ ਨੇ ਕਿਹਾ ਮੈਨੂੰ।
ਉਹ ਤਾਂ ਲੜਾਉਂਦਾ ਆਪਣੇ ਚ ਪਾਉਂਦਾ ਫਿੱਟ। ਦੇਖ ਮੇਰੀ ਗੱਲ ਸੁਣ। ਉਹ ਭੈਣ ਚੋਦੀਆ ਮਾਰੀ। ਦੇਖ ਤੇਰਾ ਗੁਲਗੁਲੇ ਵਰਗੀ ਦਾ ਮੂੰਹ ਉਹਦੇ ਦੇ। ਮੇਰੀ ਗੱਲ ਸੁਣ ਲੈ, ਮੈਂ ਤਾਂ ਵਗ ਜਾਣਾ, ਘਰੇ ਨਹੀਂ ਵੜਦਾ ਅੱਜ ਤੋਂ ਬਾਅਦ। ਧੱਕੇ ਮਾਰ ਕੇ ਕੱਢਿਆ ਭੈਣ ਚੋਦੀ ਦਾ, ਯਾਦ ਰੱਖੀਂ। ਹਾਂ, ਦੇਖ ਲੈ ਫਿਰ ਕੰਮ ਆਊ ਅਜੇ ਮੌਕੇ।
ਮੈਂ ਮਾਰ ਕੇ ਜਬਾੜਾ ਭੰਨ ਦੂੰ ਭੈਣ ਦਾ।
ਭੈਣ ਚੋਦੀ ਦੀ ਚਿਪੀ ਪਈ ਸੀ, ਮੈਂ ਪੈਂਦਾ ਕਰਿਆ ਰਹਾ।
ਅੱਜ ਤਾਂ ਦੋਨੇ
ਹੁਣ ਗੱਲ ਪੈਂਦੀ ਹੈ। ਚਾਹੇ ਨਾ ਭਾਈ ਘਰੇ ਬਾਹਰ ਵਗ ਜਾਣਾ, ਮੈਂ ਤਾਂ ਅੱਧੀ ਰਾਤ ਕੱਟ ਲੂੰ ਭੈਣ ਚੋਦੀ ਦੇ। ਲੁੱਚੀਏ ਤੀਵੀਏ, ਦੇਖੂੰਗਾ ਤੇਰੇ ਨਾਲ ਮੈਂ, ਦੇਖੂੰਗਾ ਤੈਨੂੰ, ਬੈਠ ਲੈ, ਦੇਖੂੰਗਾ ਤੈਨੂੰ। ਭੈਣ ਚੋਦੀ ਧੱਕੇ ਮਾਰ ਕੇ ਬਾਹਰ ਕੱਢਿਆ ਨਾ ਮੈਨੂੰ ਅੱਜ, ਕੋਈ ਨਾ, ਦੇਖੂੰਗਾ ਤੇਰੇ ਨਾਲ ਮੈਂ ਅੱਜ। ਮਗਰਾ ਨਾ ਕਰਦੀਂ ਮੇਰਾ ਤੂੰ ਮਗਰਾ, ਉਹ ਕੁੱਤੀਏ ਤੀਵੀਏ। ਭੈਣ ਚੋਦੀ ਦੇਖ ਲੈ, ਉਹ ਜਿਹਾ ਲੱਡੂ ਮੇਰੇ ਸਾਲੇ ਨੂੰ ਛੋਟਾ ਜਿਹਾ ਪਾਲਿਆ ਤੇ ਮੋਹ ਹੀ ਤੋੜ ਗਿਆ ਬਈ। ਭੈਣ ਚੋਦਾ ਜਵਾਕਾਂ ਨੂੰ ਮੋਹ ਨਾ ਕਰੇ ਬਈ, ਵਾਲਾ ਮੁੜ ਕੇ ਨਹੀਂ ਤੰਗ ਕਰਦਾ ਪਿਛਲੀ ਉਮਰੇ।
ਕੋਈ ਨਾ ਭੈਣ ਦਾ ਯਾਰਾ, ਦੇਖੂੰਗਾ ਤੈਨੂੰ ਮੈਂ ਕਿਸੇ ਦਿਨ। ਨਾ ਉਹ ਤਾਂ ਮੇਰੀ ਆ ਬਾਹਨ, ਮੇਰੀ ਆ ਬਾਹਨ, ਬਾਹਰ ਨਿਕਲੋ। ਭੈਣ ਚੋਦਾ, ਚੱਲ ਬਾਗ ਚੱਲ, ਕਿਤੇ ਟੰਬਾ ਮਾਰੇ ਭੈਣ ਚੋਦਾ। ਬੁੱਢੇ ਹੱਦ ਦਾ ਕੰਮ ਵੀ ਨਹੀਂ ਕਰਦੇ। ਹੈ ਤਾਂ ਭੈਣ ਚੋਦਾ ਉਹੇ ਜਿਹੀ ਮਾਂ ਮਗਰ ਲੱਗਦਾ, ਅਸਲ ਮਾਂ ਕਰਕੇ ਨਾ। ਪਰ ਜਿਹੇ ਜਿਹੀ ਸਿੱਖਿਆ ਉਹੇ ਜਿਹਾ ਕੰਮ। ਆਹੀ ਗੱਲ ਬਣ ਗਈ ਬਸ। ਕੋਈ ਨਾ, ਦੇਖੂੰ ਕਦੇ ਨਾ ਕਦੇ ਤਾਂ। ਚੱਲ ਆਪਾਂ ਤਾਂ ਕੀ ਲੈਣਾ ਆਪ ਦਾ। ਵਾਹਨ ਤਾਂ ਮੇਰੇ ਨਾਂ ਹੀ ਆ ਅਕਸਰ ਨੂੰ, ਵਾਹੀ ਜਾਣਾ। ਕਿੰਨੇ ਕੁ ਦਿਨ ਵਾਹ ਲੂਗਾ, ਮੇਰੇ ਬਿਨਾਂ ਕਿਹੜਾ ਠੇਕੇ ਲੈ ਲੂਗਾ, ਹੈਂ? ਅੱਡੇ ਤੇ ਬਹਿਣਾ ਭੈਣ ਦੇ ਲੱਕੜ। ਉਰੇ ਬੈਠ ਚੱਲਦੇ ਆਂ। ਤੇ ਅੰਦਰ ਬਹਿ ਜਾ ਭਲਾ। ਅੰਦਰ ਹੀ ਬਹਿ ਚੱਲ, ਬਾਹਰ ਪਾਲਾ ਹੀ ਹੈ। ਹੋਰ ਐਵੇਂ ਕੀ ਫਾਇਦਾ ਕੋਈ ਭੈਣ ਚੋਦਾ ਟੰਬਾ ਮਾਰੇ, ਕੋਈ ਲੜਾਈ ਬਹਿਸਬਾਜ਼ੀ ਦਾ ਕੰਮ ਹੈ ਪਿੰਡ 'ਚ। ਹੈਂ? ਇਹ ਬੈਠ। ਆ ਜਵਾਕ ਜੇ ਕਿਹੜਾ ਘੱਟ ਲੈ, ਰੋੜੇ ਉੱਤੇ ਰੱਖੀ ਜਾਣਗੇ ਮੇਰੇ ਸੌਕਣੇ। ਥੱਲੇ ਰੱਖ ਦਿਓ, ਕਿਉਂ ਖਲਾਰਾ ਪਾਇਆ ਤੁਸੀਂ ਭਾਈ ਅੱਡੇ ਦਾ ਮੁੰਡਿਓ, ਹੈਂ? ਚਲੋ ਭਾਈ, ਕਿਸੇ ਨੂੰ ਕੀ ਸਮਝਾਵਾਂਗੇ ਜਦੋਂ ਆਪ ਦਾ ਹੀ ਮਾੜਾ ਹੈ, ਹੈਂ? ਦੇਖਾਂਗੇ, ਮੈਂ ਤਾਂ ਅੱਡੇ 'ਚ ਹੀ ਪੈ ਜੂੰ ਆਪ ਦਾ ਪੀਣ ਕਲਾ ਕੇ। ਚੱਲ ਦੇਖਾਂਗੇ ਕਿਸੇ ਵੇਲੇ। ਭੈਣ ਚੋਦ ਦੀ ਲੁੱਚੀ ਤੀਵੀਂ ਦੇਖ। ਇੰਨਾ ਭੈਣ ਚੋਦ ਦੀ ਜੱਕ ਦਾ ਮੋਹ ਤੋੜਨਾ, ਕਿਸੇ ਦੀ ਉਂਗਲ ਤੇ ਚੜ੍ਹ ਗਈ। ਦਾ ਕੋਈ ਆ ਕੇ ਨਾ ਗਈ ਹੋਵੇ ਇਹਦੇ ਕੋਲੇ। ਭੈਣ ਚੋਦ ਦੀ ਦਿਮਾਗ ਲੜਾ ਮਿੱਤਰਾ ਮਕੰਦ ਸਿਓ। ਕਿਸੇ ਦੀ ਉਂਗਲ ਤੇ ਚੜ੍ਹ ਗਈ। ਪਹਿਲਾਂ ਚੰਗੀ ਭਲੀ ਦਿਨੇ ਯਾਰ ਭੈਣ ਚੋਦੇ ਦੀ, ਮਗਰੋਂ ਮੇਰੇ ਕੋਈ ਆਈ ਹੋਣੀ ਇਹਦੇ ਕੋਲੇ। ਬਸ ਉਂਗਲ ਤੇ ਚੜ੍ਹ ਗਈ ਕਿਸੇ ਦੀ ਤੇ ਹਾਂ ਗੱਲ ਬਣ ਗਈ। ਨਹੀਂ, ਪਰ ਉਂਗਲ ਲੱਗੀ ਹੁੰਦੀ ਤਾਂ ਗੱਲ ਆਉਣ ਸਾਰ ਲੜਦੀ ਜਦੋਂ।
ਭੈਣ ਦੇ ਯਾਰਾਂ ਦੀ ਟੱਟੀ ਵੀ ਰਾਤ ਨੂੰ ਹੀ ਆਉਂਦੀ ਆ। ਆਹ ਕਿਹੜਾ ਬੈਠਾ ਅੱਡੇ 'ਚ ਓਏ? ਕਿਹੜਾ ਬੈਠਾ, ਕਿਹੜਾ ਬਈ ਓਏ?
ਭੈਣ ਚੋਦਾ ਅੱਧੀ ਰਾਤ ਬਈ ਦੈਂਤ ਆ ਗਿਆ, ਦੈਂਤ ਆ ਚੜ੍ਹਿਆ ਉੱਤੇ ਓਏ।
ਕਿਹੜਾ?
ਮੁਕੰਦ ਦੈਂਤ ਖਾਊ ਬਈ। ਭੈਣ ਚੋਦਾ ਯਾਰ, ਤਾਂ ਹੁਣੇ ਨੂੰ ਤੁਰਿਆ ਆਉਂਦਾ ਯਾਰ।
ਬਾਹਰ ਆ ਜਾ।
ਹੁਣੇ ਨੂੰ ਤੁਰਿਆ ਆਉਂਦਾ ਵਾ ਬਾਈ, ਖਾ ਰਿਹਾ ਯਾਰ।
ਉਹ ਕੌਣ ਹੈ? ਤੇਰੀ ਭੈਣ।
ਮੁਕੰਦ ਓਏ।
ਉਹ ਤੂੰ ਆ ਕੰਜਰ ਦਿਆ?
ਓਏ ਯਾ ਪਤੰਦਰਾਂ ਦੇ ਡਰਾ ਹੀ ਦਿੱਤੇ।
ਮੇਰੀ ਤਾਂ ਜਮਾ ਤੂੰ ਡਰਾ ਤੇ, ਤੂੰ ਕਿੱਧਰ ਫਿਰਦਾ ਸੀ ਰਾਤ?
ਓਏ ਮੈਂ ਤਾਂ ਟੱਟੀ ਕਰਨ ਆਇਆ ਸੀ।
ਉਹ ਮੇਰੇ ਸਾਲਿਆ ਮਕੜਾ, ਮੇਰਾ ਤਾਂ ਦਿਲ ਕੰਬਣ ਲਾਤਾ ਯਾਰ।
ਤੂੰ ਕਿਵੇਂ ਅੱਧੀ ਰਾਤ ਇੱਥੇ ਬੈਠਾ ਹੈਂ?
ਮੈਂ ਤਾਂ ਬਈ ਐਂ ਸੋਚਿਆ, ਮੈਂ ਕਿਹਾ ਡੈਸ਼ ਆ ਗਿਆ ਬਈ, ਖਾਊ ਇਹ ਕੱਚੇ।
ਪਹਿਲਾਂ ਦੱਸ, ਤੂੰ ਇੱਥੇ ਅੱਧੀ ਰਾਤ ਕੀ ਕਰਦਾ ਹੈ? ਘਰੇ ਨਹੀਂ ਚਾਹੀਦਾ ਭਰਾਵਾ ਤੂੰ?
ਘਰੇ ਤੈਨੂੰ ਗੱਲ ਦੱਸਦਾ ਮੈਂ।
ਦੱਸ, ਕੀ ਹੋ ਗਿਆ?
ਮੈਂ ਤਾਂ ਦੱਸਦਾ ਬਈ ਗੱਲ।
ਕੀ ਹੋ ਗਿਆ?
ਮੈਂ ਤਾਂ ਬਾਹਲੀ ਬਾਹਲੀ ਬਿਪਤਾ ਚ ਆਂ ਬਈ।
ਮੁਕੰਦਾ
ਤੂੰ ਐਂ ਲਾ ਲਾ, ਮੇਰੇ ਵਾਲਾ ਮੁੰਡਾ ਨਹੀਂ ਲੱਡੂ?
ਹਾਂ।
ਉਹ ਤੇ ਉਹਦੀ ਮਾਂ ਸੁਮਿਤਰਾ।
ਅੱਛਾ।
ਮਤਲੀ ਹਾਂ।
ਤੇਰੀ ਭਾਬੀ।
ਦੋਨੇ ਜਣਿਆਂ ਦੀ ਰਾਏ ਬਣ ਗਈ ਵੀ ਮੁਕੰਦ ਨਾਲ ਆਪਾਂ ਰੱਖਣੀ ਨਹੀਂ ਹੈ। ਫਿਰ ਹੁਣ ਐਂ ਦੇਖ ਲੈ, ਮੈਂ ਦੁੱਧ ਦੀ ਪਲੀ ਮੰਗੀ।
ਅੱਛਾ।
ਮੇਰੇ ਪੈ ਗਈ ਗਲ ਮੱਲੋ ਮੱਲੀ ਬਹਾਨਾ ਲਾ ਕੇ।
ਕਿਉਂ?
ਬਸ ਯਾਰ, ਘਰੋਂ ਹੀ ਕੱਢਤਾ, ਹੋਰ ਤਾਂ ਕੀ ਬਈ, ਬੜਾ ਮੈਂ ਤਾਂ ਦੁਖੀ ਆ ਘਰ ਤੋਂ।
ਓ ਯਾਰ, ਦੁਖੀ ਨਾ ਹੋ, ਕੋਈ ਗੱਲ ਹੋਈ ਹੋਊਗੀ। ਦੱਸ ਕੀ ਗੱਲ ਹੋਈ ਆ?
ਗੱਲ ਤਾਂ ਕੀ ਲਗਾ ਹੋਣੀ ਆ ਯਾਰ, ਮਾੜੀ ਜਿਹੀ ਗੱਲ ਪਿੱਛੇ ਲੜ ਪਈ ਯਾਰ, ਭਾਂਡਿਆਂ ਵਾਲੀ ਟੋਕਰੀ ਮਾਰਨ ਨੂੰ ਪਵੇ ਯਾਰ।
ਓਏ ਜਾ, ਓਏ ਜਾ ਮੁਕੰਦਾ।
ਤੂੰ ਆਪ ਹੀ ਲਾ ਲਾ, ਅੱਧੀ ਰਾਤ ਨੂੰ ਮੈਂ ਕਿਹਾ ਮੈਂ ਤਾਂ ਤੇਰੀ ਰਾਤ ਕੱਟ ਲੂੰ ਭਰਾਵਾ।
ਚੱਲ ਆਪਣੇ ਘਰੇ ਚੱਲ ਵੜ।
ਨਾ ਭਰਾਵਾ, ਮੈਂ ਨੀ ਘਰੇ ਵੜਦਾ, ਪੈਰ ਦੀ ਟਲੀ ਤੇ ਰੱਖ ਕੇ ਰਾਜੀ।
ਚੱਲ ਕੋਈ ਨਾ ਮੁਕੰਦਾ, ਕੋਈ ਗੱਲ ਹੋਈ ਹੋਊਗੀ ਮੁਕੰਦਾ, ਮੈਨੂੰ ਤੂੰ ਦੱਸ ਨਹੀਂ ਰਿਹਾ।
ਗੱਲ ਤਾਂ ਯਾਰ ਕੁਛ ਨਹੀਂ ਹੋਈ, ਮੈਂ ਤਾਂ ਦੁੱਧ ਦੀ
ਲੱਡੂ ਨੇ ਕੁਛ ਕਿਹਾ ਹੋਊ।
ਪਤਾ ਨਹੀਂ ਭੈਣ ਚੋਦਾਂ ਨੂੰ ਉਂਗਲ ਅੰਗਲ ਲਾਤੀ ਹੋਵੇ ਯਾਰ।
ਅੱਛਾ।
ਆਹੋ।
ਕੋਈ
ਮੇਰੇ ਤੇ ਸ਼ੱਕ ਜਿਹਾ ਕਰਦੀ ਆ, ਕਹਿੰਦੀ ਪ੍ਰੀਤੋ ਨਾਲ ਮਾੜਾ ਸੀ।
ਅੱਛਾ, ਇਹ ਪ੍ਰੀਤੋ ਤੇ ਮੈਨੂੰ ਪਤਾ ਤੂੰ ਫਿਰਦਾ ਹੁੰਨਾ ਉਹ ਗਲੀ 'ਚ।
ਇਹ ਲੁੱਚੀ ਤੀਵੀਂ ਕਰਦੀ ਆ ਮੇਰੇ ਤੇ ਸ਼ੱਕ, ਮੈਂ ਇਹੋ ਜਿਹਾ ਬੰਦਾ ਹੀ ਨਹੀਂ ਹੈ ਯਾਰ।
ਤੂੰ ਤਾਂ ਚੱਲ ਗੇੜਾ ਮਾਰਨ ਗਿਆ ਹੋਏਗਾ ਕਿਸੇ ਪਾਸੇ।
ਨਹੀਂ ਗੇੜਾ ਯਾਰ, ਮੈਂ ਤਾਂ ਪਿਆ ਸੀਗਾ ਘਰੇ।
ਅੱਛਾ।
ਦੁੱਧ ਦੀ ਪਲੀ, ਪਹਿਲਾਂ ਰੋਟੀ ਤਰੀ ਜੀ ਸੱਟ ਗਈ।
ਬਾਪੂ, ਇੱਥੇ ਕਿਉਂ ਬੈਠਾ ਹੈ?
ਹਾਂ ਪੁੱਤ, ਬਾਪੂ ਨੂੰ ਬੁਲਾ, ਬਾਪੂ ਨੂੰ ਬੁਲਾ।
ਬਾਪੂ।
ਓ ਸਤਿ ਸ੍ਰੀ ਅਕਾਲ ਪੁੱਤ, ਕਿੱਧਰ ਫਿਰਦਾ?
ਬੇਬੇ ਗਾਲਾਂ ਕੱਢੀ ਜਾਂਦੀ ਹੈ।
ਓਏ ਪੁੱਤ, ਆ ਜਾਂਦੇ ਆ, ਇਹਨੂੰ ਬਾਪੂ ਨੂੰ ਲੈ ਕੇ ਚੱਲੀਏ ਆਪਾਂ ਘਰੇ।
ਰਾਤੀ ਕਿੱਧਰ ਹੈ, ਇੱਧਰ ਕਿੱਧਰ?
ਓਏ ਮੈਂ ਤਾਂ ਹੱਗਣ ਆਇਆ ਹੋਇਆ ਸੀ।
ਇਹ ਤਾਂ ਪੁੱਤ
ਮੇਰੀ ਗੱਲ ਕਿ ਮੈਂ ਤਾਂ ਆਪ ਹੱਗਣ ਆਇਆ ਸੀ।
ਉਹ ਤੇਰੇ ਵਾਲੀ ਗੱਲ ਆ।
ਜੇ ਜਦੋਂ ਤੁਸੀਂ ਸਾਰੇ ਦੋਨੇ ਦਾਦਾ ਪੋਤਾ ਟੱਟੀ ਤੇ ਲੋਕਾਂ ਦੇ ਵਾਹਨ ਭਰਨ ਤੇ ਹੋ।
ਖੂਹੀ ਪਵਾ ਦੇ ਹੈਂ, ਖੂਹੀ ਬਣਵਾ ਦੇ।
ਆ ਲੈ ਖੂਹੀ ਦੇ।
ਕਰੀਏ?
ਤੂੰ ਜਾਣਾ ਹੈ ਕਿ ਜਾਂ ਆਇਆ, ਜਾਣਾ ਹੈ ਕਿ?
ਓ ਚੱਲਦੇ ਆ ਪੁੱਤ, ਇਹਨੂੰ ਨਾਲ ਲੈ ਕੇ ਜਾਣਾ, ਇਹ ਘਰੇ ਲੜ ਕੇ ਆਇਆ ਪੁੱਤ ਇਹ।
ਚੱਲ ਫਿਰ ਮੈਂ ਤਾਂ ਜਾਣਾ।
ਗੱਲ ਸੁਣ ਪੁੱਤ।
ਖੜ ਜਾ, ਇਹਨੂੰ ਨਾਲ ਲੈ ਕੇ ਚੱਲਾਂਗੇ।
ਇਹਨੇ ਮੇਰੇ ਸਾਲੇ ਨੇ ਮੈਨੂੰ ਡਰਾਤਾ ਤੇਰੇ ਵਾਲੇ ਦਾਦੇ ਨੇ। ਮੈਂ ਕਿਹਾ ਪਤਾ ਨਹੀਂ ਡੈਂਟ ਆ ਗਿਆ।
ਅੱਛਾ ਜੀ।
ਹੋਰ ਇੱਧਰੋਂ ਤੁਰਿਆ ਵੇ ਕੰਜਰ ਦਾ ਬੌਲਾ ਜਿਹਾ ਬਣ ਕੇ।
ਮੈਂ ਤਾਂ ਜਾਨਾ ਫਿਰ।
ਚੱਲ ਵਗ ਜਾ।
ਕੋਈ ਨਹੀਂ, ਜਾ ਪੁੱਤ, ਮੈਂ ਆ ਗਿਆ।
ਕੋਈ ਨਾ, ਆ ਗਿਆ।
ਮੈਂ ਆ ਗਿਆ ਹੁਣ, ਜਾ ਪੁੱਤ।
ਕੋਈ ਨਾ। ਇਹ ਵੀ ਠੀਕ ਹੁੰਦਾ, ਅਪਸੈਟ ਜਿਹੀ ਆ ਉਹ।
ਅਪਸੈਟ ਹੀ ਹੈ ਥੋੜਾ ਕੁ। ਇਹ ਜਵਾਕਾਂ ਵਾਲੀ ਮੱਤ ਹੈ।
ਹੈਂ?
ਜਵਾਕਾਂ ਵਾਲੀ ਮੱਤ ਹੈ ਅਜੇ।
ਜਵਾਕਾਂ ਵਾਲੀ ਤਾਂ ਕੀ ਆ, ਖੂਹੀ ਚ ਇਹੋ ਜਿਹਾ ਟੱਟੀ ਜਾਂਦਾ ਹੀ ਮੁੱਠ ਮਾਰ ਲੈਂਦਾ।
ਓਏ ਆਪਣੇ ਤਾਂ ਹੈ ਹੀ ਨਹੀਂ, ਆਪਣੇ ਕਿੱਥੋਂ ਖੂਹੀ ਆ, ਆਪਣੇ ਤਾਂ ਬਾਹਰ ਜਾਂਦੇ ਆ।
ਬਾਹਰ ਜਾ ਕੇ ਵੀ ਮਾਰ ਲੈਂਦਾ ਇਹ ਜਿਹਾ।
ਹੈ ਤਾਂ ਜਵਾਕ ਲੁੱਚਾ ਹੀ, ਲਈ ਫਿਰਦਾ ਟੈਲੀਫੋਨ।
ਟੈਲੀਫੋਨ ਵੱਡਾ ਹੈ?
ਵੱਡਾ ਟੈਲੀਫੋਨ।
ਔਰ ਫਿਰ ਖੈਰ ਨਹੀਂ ਹੈ ਸਾਂਦੇ ਦੀ।
ਕੋਈ ਨਹੀਂ, ਅੱਜ ਮੈਂ ਚੈੱਕ ਕਰੂੰਗਾ।
5-4 ਮਹੀਨੇ ਚ ਸੁੰਗੜ ਜੂ।
ਜਿਵੇਂ ਆਪਣਾ ਸੁੰਗੜਿਆ ਮੁਕੰਦ।
ਨਾ ਨਾ, ਆਪਣਾ ਤਾਂ ਕੋਈ ਨਹੀਂ ਸੁੰਗੜਿਆ, ਤੇਰਾ ਸੁੰਗੜ ਗਿਆ ਭਾਈ?
ਬਈ ਮੇਰਾ ਤਾਂ ਸੁੰਗੜ ਗਿਆ ਮੁਕੰਦਾ।
ਫਿਰ ਤਾਂ ਬੀਤ ਗਿਆ ਤੂੰ ਤਾਂ ਜਮੀ ਹੋਈ।
ਜਮਾਂ ਹੀ, ਜਮਾਂ ਹੀ।
ਵਾਹ ਓਏ।
ਚੱਲ ਮੁਕੰਦਾ, ਆਪਾਂ
ਤੂੰ ਖਾਇਆ ਕਰ ਕੰਜਰ ਦਾ ਸ਼ਿਲਾਜੀਤ, ਕੈਸਰ, ਇਹ ਚੀਜ਼ਾਂ।
ਮੇਰੀ ਗੱਲ ਹੈ ਨਾ।
ਹਾਂ।
ਲੱਡੂ ਤੇ ਭਾਬੀ ਸੌਂ ਗਏ ਹੋਣਗੇ।
ਹਾਂ।
ਚੱਲ ਆਪਾਂ ਚੱਲੀਏ ਘਰੇ, ਅੱਧੀ ਰਾਤ ਇੱਥੇ।
ਭਰਾਵਾ, ਮੈਂ ਘਰੇ ਤਾਂ ਜਾਂਦਾ ਨਹੀਂ।
ਉਹ ਮੁਕੰਦ ਛੱਡ ਗੁੱਸਾ, ਇਹ ਤਾਂ ਹੁੰਦੀ ਹੀ ਰਹਿੰਦੀ ਆ ਘਰ 'ਚ।
ਜੇ ਆਪ ਦੇ ਘਰੇ ਲੈ ਚੱਲੇਗਾ, ਤੇਰੇ ਘਰੇ ਪਈ।
ਚੱਲ ਮੇਰੇ ਘਰੇ ਵਗ ਜਾ, ਮੈਂ ਤਾਂ ਭਰਾਵਾਂ 'ਚ ਵੰਡਿਆ ਕੁਛ।
ਚੱਲ ਤੇਰੇ ਘਰੇ ਵਗ ਜਾ, ਹੈਂ?
ਮੇਰੇ ਘਰੇ ਆ ਜਾ। ਓਏ ਲੜਾਈ ਹੁੰਦੀ ਰਹਿੰਦੀ ਹੈ, ਹਰੇਕ ਘਰ 'ਚ ਹੁੰਦੀ ਹੈ ਲੜਾਈ।
ਉਧਰ ਦੱਸੀ ਨਾ ਤੂੰ। ਉਧਰ ਐ ਨਾ ਦੱਸੀ ਵੀ ਸਾਡੇ ਘਰੇ ਆ ਗਿਆ।
ਉਹ ਨਹੀਂ ਦੱਸਦਾ ਮੁਕੰਦਾ।
ਤੜਕੇ ਮੈਂ ਐ ਦੇਖਾਂਗੇ ਪਰਚਾ ਕੇ ਆਪਾਂ।
ਹਾਂ।
ਵੀ ਇਹ ਨਾਂ ਤਾਂ ਹੁਣ ਮੈਂ ਲੈਂਦਾ ਨਹੀਂ, ਮੇਰਾ ਮੂੰਹ ਟੁੱਟ ਗਿਆ, ਵੀ ਇਹ ਲੁੱਚੀ ਤੀਵੀਂ ਮੇਰਾ ਪੜਤਾਲ ਕਰੂ ਕਿ ਨਾ, ਹੈਂ?
ਕਰੂਗੀ ਮੁਕੰਦਾ।
ਮੈਨੂੰ ਤਾਂ ਨਹੀਂ ਲੱਗਦਾ ਯਾਰ।
ਨਹੀਂ, ਨਹੀਂ, ਕਰੂਗੀ, ਤੂੰ ਕਹੀ ਹੈ ਨਾ ਤੇਰਾ ਤਾੜਾ।
ਜਦੋਂ ਇਹ ਟੰਬਾ ਲਿਆ ਤੇ ਮੈਂ ਮਗਰ ਪੈ ਗਈ, ਬੰਦੇ ਦਾ ਬਾਹਾਂ ਬਈ ਮਾੜਾ ਜਿਹਾ ਵੱਜ ਗਿਆ, ਨੱਕ ਫੱਟ ਕੇ ਮਾਰਿਆ ਸੀ, ਸਿਰ ਪਾੜਤਾ ਸੀ ਮੇਰੇ ਸਾਲੇ ਦੀ ਨੇ।
ਓਏ ਹੁੰਦਾ ਰਹਿੰਦਾ ਮੁਕੰਦਾ, ਲੜਾਈ ਦਾ ਹਰੇਕ, ਲੱਡੂ ਨੇ ਪਵਾਈ।
ਲੱਡੂ ਨੇ ਪਵਾਈ ਲੜਾਈ ਤਾਂ। ਹੈਂ?
ਲੱਡੂ ਨੇ ਪਵਾਈ, ਲੱਡੂ ਲੁੱਚਾ ਬੰਦਾ ਹੈ।
ਉਹੀ ਆ ਬੰਦਾ ਯਾਰ।
ਜਵਾਕ ਜਿਹਾ ਭੈੜਾ ਭੈਣ ਦੇ
ਉਹਨੇ ਯਾਰ। ਜਾ ਕੇ ਚੌਂਕੇ ਚੁੱਲ੍ਹੇ ਚੁੰਗਲ ਲਾਈ ਉੱਥੇ ਤੇ ਪਟਕ ਦੇ ਨੇ ਰੋਟੀ ਖਾਣ ਵੜ ਗਿਆ। ਉਹਨੂੰ ਪਤਾ ਸੀ ਵੀ ਟੰਬਾ ਮਾਰੂ।
ਮੇਰੀ ਗੱਲ ਸੁਣ, ਮੇਰੀ ਗੱਲ। ਲੱਡੂ ਨੇ ਭੈਣ ਚੋਦ ਉਹਦੇ ਨਾਲ ਮੇਰੀ ਤੜਾਈ ਦਿੱਤੀ।
ਕਾਹਦੇ ਨਾਲ?
ਬੰਤੋ ਨਾਲ।
ਭੈਣ ਦਾ ਜਿੰਨਾ ਤੂੰ ਆਹ ਕੰਮ ਕਰਦਾ।
ਉਹ ਭੈਣ ਦਾ, ਤੂੰ ਜਵਾਕ ਨੂੰ ਆਪਣੇ ਨੂੰ ਪਤਾ ਲੱਗ ਗਿਆ। ਮੇਰੀ ਤੜਾਤੀ ਘੂਸੇ ਨੇ, ਗਾਲਾਂ ਕਢਾ ਦਿੱਤੀਆਂ ਮੈਨੂੰ ਤਾਂ। ਉਹ ਤਾਂ ਪਾਥੀਆਂ ਲੈ ਕੇ ਮਗਰ ਪੈ ਗਈ ਮੇਰੇ।
ਤਾਂ ਪਤਾ ਘਰੇ ਲੈ ਕੇ ਦੇਖ ਤੇ ਜਾ ਲਿਆ ਦੇ ਡੋਲੂ ਪਾਣੀ।
ਘਰੇ ਤਾਂ ਵਗ ਚੱਲ ਮੁਕੰਦਾ, ਕਦੇ ਹੋਰ ਜੱਬ ਕਰਦੇ ਅਦੀ ਭਾਬੀ ਨਾਲ।
ਨਾ, ਨਾ, ਇਹ ਤਾਂ ਆਪਾਂ ਦੇ ਖੱਜੇ ਮਾਰੇ ਵੀ ਆ ਨੀ ਕਿਤੇ ਬੰਦੇ ਆ ਭਾਈ।
ਨਾ, ਪਤਾ ਹੀ ਹੈ ਮੈਨੂੰ।
ਹੋਰ ਆਪਾਂ ਕੀ ਲੈਣਾ ਯਾਰ।
ਚੱਲ ਚੱਲੀਏ ਆਪਾਂ ਹੁਣ।
ਕੰਜਰ ਦਾ ਇੱਥੇ ਡੈਂਟ ਵੀ ਕਹਿੰਦੇ ਬੜਾ ਵੱਡਾ ਰਹਿੰਦਾ ਈ।
ਉਹ ਡੈਂਟ ਦਾ ਕੀ ਚੁੰਘਣਾ, ਆਪਾਂ ਆਵਾਗਾ ਜਾਣਾ ਘਰੇ, ਚੱਲ ਚੱਲੀਏ।
ਘਰੇ ਹੀ ਚੱਲਾਂਗੇ ਫਿਰ।
ਘਰੇ ਹੀ ਜਾਵਾਂਗੇ।
ਤੇਰੇ ਘਰੇ ਜਾਊਂ ਮੈਂ, ਦੇਖ।
ਮੇਰੇ ਘਰੇ ਬਾਅਦ
ਉਹਦੇ ਤਾਂ ਮੈਂ ਬਾਈ ਨਾ ਲਕੀਟਰ ਖੱਚਿਆ, ਮੈਂ ਕਿਹਾ ਪੈੜਾ ਨਹੀਂ ਟੱਪਦਾ। ਤੇ ਬਾਹਣ ਭੈਣ ਚੋਦ ਦੇ ਜੋ ਮੈਂ ਕਿਹਾ ਜੇ ਠੇਕੇ ਲੈ ਜਾਓ ਗਾਹਾਂ ਨੂੰ ਮੇਰੇ ਤੋਂ ਬਿਨਾਂ ਤੇ ਗਰੰਟੀ।
ਤੇਰੇ ਮੂੰਹ ਹੀ ਦੇ ਦਿੰਦੇ ਠੇਕੇ, ਉਹ ਨਹੀਂ ਦਿੰਦੇ ਉਹ।
ਬਾਕੀ ਭਾਈ ਮੇਰਾ ਦਿਲ ਬੜਾ ਵੱਡਾ ਹੈ, ਰੁਪਿਆ ਲਾ ਕੇ ਰਾਜੀ ਨਹੀਂ।
ਹਾਂ।
ਠੇਕੇ ਦੇਖ ਤੂੰ ਕਿੰਨੇ ਚੜ੍ਹ ਗਏ, ਅੜੀ ਚ ਬੁੰਡ ਪੰਗਿਆਂ ਚ ਪੈ ਕਰਿਆ ਹੋ ਗਏ।
ਆਹੋ। ਹੁਣ ਘਰੇ ਚੱਲੀਏ।
ਚੱਲ ਯਾਰ।
ਹੋਰ ਘਰੇ ਚੱਲੀਏ ਆਪਾਂ, ਹਨੇਰਾ ਬਹੁਤ ਹੋ ਗਿਆ।
ਹਨੇਰਾ ਤਾਂ ਫਿਰ ਹੋਣਾ ਹੀ ਸੀਗਾ।
ਹੋਰ ਆਇਆ।
ਚੱਲ ਯਾਰ।
ਅਰੇ ਮੇਰੀ ਗੱਲ ਸੁਣ।
ਠੰਡ ਠੱਪਾ ਜਿਹਾ ਵੀ ਬਾਹਲਾ ਯਾਰ।
ਬਾਹਲਾ ਬਾਹਲਾ ਲੈ ਲਾ ਉੱਪਰ, ਮੈਨੂੰ ਤਾਂ ਲੱਗਦੀ ਨਹੀਂ।
ਪੈਕ ਤਾਂ ਨਹੀਂ ਲਾਈ ਫਿਰਦਾ ਵਾ?
ਮੈਂ ਤਾਂ ਠੂਠੀ ਲਾਈ ਫਿਰਦਾ।
ਇਹ ਤਾਂ ਠੂਠੀ ਆ ਲਈ ਤੂੰ।
ਹਾਂ।
ਚੱਲ ਯਾਰ। ਤੂੰ ਐਂ ਲਾ ਲੈ ਯਾਰ ਵੀ ਜਿਹੜੇ ਹਿਸਾਬ ਨਾਲ ਇਹਨਾਂ ਨੂੰ ਸਾਰਾ ਸੰਦ ਸਪਟਾ ਬਣਾ ਕੇ ਦੇਤਾ।
ਆਹੋ।
ਕੀ ਕਰਦਾ ਕਿ ਜੋਗਾ?
ਮੈਂ ਕੱਛਾ ਥੱਲੇ ਨਿਕਲ ਗਿਆ ਜੀ।
ਕੱਛ ਅੱਗੀ ਪਾ ਰੱਖੀ ਆ।
ਹੋਰ।
ਫਿਰ ਤਾਂ ਪੈਂਟ ਹੀ ਮੰਨ, ਕੱਛ ਤਾਂ ਕਿਹੜੀ ਹੋਈ?
ਨਾ ਨਾ, ਕੱਛਾ ਥੱਲੇ ਹੋ ਗਿਆ ਜੀ, ਲਾਹੁਣਾ ਹੀ ਪੈਂਦਾ ਰਾਤ ਨੂੰ।
ਆਹ, ਰਾਤ ਨੂੰ ਕੀ ਬੁੰਡ ਦੇਣੀ ਆ ਲਾਹ ਕੇ।
ਬੁੰਡ ਨਹੀਂ, ਤੇਰੀ ਭਾਬੀ ਦੀ ਕਰਨਾ ਹੁੰਦਾ ਥੋੜਾ ਮੋਟਾ।
ਆ ਬਣਿਆ ਹੁਣ ਤੇਰੇ ਗੋਡੇ ਨਹੀਂ ਕੰਮ ਕਰਦੇ, ਨਾਲੇ ਕਹਿੰਦਾ ਮੇਰੀ ਉਹੀ ਮੁੱਕ ਗਈ, ਕੁਰਸੀ ਦਾ ਨਹੀਂ ਕੰਮ ਕਰਦਾ।
ਸਮਝਿਆ ਕਰ ਤੂੰ। ਉਹ ਤਾਂ ਠੂਠੀ ਨਾਲ ਚੱਲ ਪੈਂਦਾ।
ਅੱਛਾ, ਹਾਂ, ਠੂਠੀ ਵਾਲਾ ਹੀ ਹੈ ਤੂੰ।
ਆਜਾ।
ਚੱਲ ਚੱਲ।
ਆਜਾ, ਤੈਨੂੰ ਮੈਂ ਘਰ ਦਿਖਾਉਣਾ।
ਘਰ ਤਾਂ ਦੇਖਿਆ ਹੀ ਹੈ।
ਗਿਆ ਹੀ ਨਹੀਂ ਤੂੰ, 15 ਦਿਨ ਹੋ ਗਏ, ਘਰੇ ਹੀ ਨਹੀਂ ਆਇਆ ਸਾਡੇ।
ਫਿਰ ਜਦੋਂ ਕੰਮ ਹੀ ਨਹੀਂ ਹੈ ਤੇ ਅੱਜ ਬਿਨਾਂ ਮਤਲਬ ਐਵੇਂ ਜਾਣ ਦਾ ਫਾਇਦਾ ਕੀ?
ਮਾਰ ਆਇਆ ਕਰ ਗੇੜਾ।
ਗੇੜਾ ਤਾਂ ਮਾਰ ਜਾਂਦੇ, ਅੱਜ ਪਊਂ ਉੱਥੇ ਜੇ।
ਸੱਬਲ ਵਰਗਾ ਦਿਖਾਇਆ ਕਰ ਭਾਬੀ ਨੂੰ।
ਹੈ ਭੈਣ ਚੋਦਾ ਲੈ।
ਐਂ ਕੀ ਹੁੰਦਾ?
ਮੁੜ ਕੇ ਉਧਰੋਂ ਹਟੂ, ਇੱਧਰ ਲੱਗ ਗਈ।
ਉਹ ਕੋਈ ਨਹੀਂ।
ਐਂ ਕਰ, ਮੇਰੀ ਗੱਲ ਮੰਨ ਜਾ।
ਹਾਂ।
ਘਰੇ ਮੈਂ ਕਹਿੰਦਾ ਨਾ ਜਾਇਆ, ਤੁਹਾਡੇ ਕਈ ਵਾਰੀ ਗੱਲ ਲੀਕ ਹੋ ਗਈ ਬੁੜੀਆਂ ਤੋਂ, ਮਕੰਦ ਸਾਡੇ ਪਿਆ।
ਓਏ ਕੁਛ ਨਹੀਂ ਹੁੰਦਾ ਮੁਕੰਦਾ, ਭਰਾ ਘਰੇ ਨਹੀਂ ਜਾਣਾ, ਹੁਣ ਹੋਰ ਕਿਹਨਾਂ ਘਰੇ ਜਾਏਗਾ?
ਤੇਰੇ ਤਾਂ ਚੱਲੂਗਾ, ਇੱਧਰ ਪਰ ਮੈਂ ਉੱਧਰ ਅੜੀ ਪਾਤੀ ਵੀ ਆਪਾਂ ਗੇਟ ਨਹੀਂ ਟੱਪਦੇ ਤੁਹਾਡਾ, ਹੈ।
ਕੋਈ ਨਹੀਂ, ਮੈਂ ਲੱਡੂ ਨੂੰ ਆਪੇ ਫੋਨ ਲਾ ਲੂੰ, ਟੈਲੀਫੋਨ ਹੈਗਾ ਮੇਰੇ ਕੋਲ।
ਲੱਡੂ ਨੂੰ ਬੰਦ ਦੇਣੇ ਟੈਲੀਫੋਨ ਲਾ ਕੇ ਸਾਰਾ।
ਹੁਣ ਦੱਸਣਾ ਤਾਂ ਹੈਗਾ ਹੀ ਆ ਵੀ ਸਾਡੇ ਘਰੇ ਬੁੜਾ ਸੁੱਤਾ ਪਿਆ।
ਫੇਰ ਨਹੀਂ ਜਾਂਦਾ।
ਜੇ ਰਾਤ ਨੂੰ ਭਾਲੀ ਗਏ ਫੇਰ ਕੀ ਕਰਾਂਗੇ?
ਭਾਲੀ ਜਾਣ ਯਾਰ।
ਆਇਆ ਚੱਲ।
ਜਿੰਨਾ ਚਿਰ ਜਾਂਦੇ ਨਹੀਂ, ਬਸ ਜਮਾ ਨੱਕ ਨਾਲ ਲਕੀਰਾਂ ਨਿਕਲੀਆਂ, ਦੱਸਣਾ ਨਹੀਂ ਹੈ। ਮੈਂ ਦਿਨੇ ਵੀ ਭਾਵੇਂ ਤੇਰੇ ਘਰੇ।
ਚੱਲ ਨਹੀਂ ਦੱਸਦਾ।
ਆਏ ਅੰਮਾ।
ਆਇਆ ਮੁਕੰਦਾ।
ਆ ਜਾ।
ਸਾਡੇ ਘਰੇ ਸੌਂ ਜਾ ਅੱਜ ਦੀ ਰਾਤ।
ਫੇਰ ਸੌਂਗਾ ਯਾਰ ਤੇਰੇ ਕੋਲੇ?
ਹਾਂ।
ਪਾਗਲ ਗੱਲ ਨਾ ਕਰਿਆ ਕਰ।
ਟੰਬੇ ਖਾ ਕੇ ਤਾਂ ਆ ਗਿਆ ਘਰੋਂ, ਹੁਣ ਮੇਰੇ ਘਰੇ ਸੌਂਗਾ ਜਾ।
ਮੇਰਾ ਤਾਂ ਕੰਜਰ ਦਾ ਨਸ਼ਾ ਹੀ ਰਹਿ ਗਿਆ ਘਰੇ ਉਹ।
ਕੀ ਰਹਿ ਭੁੱਕੀ?
ਹੋਰ।
ਕਿ ਡੋਡੇ?
ਭੁੱਕੀ ਤੇ ਡੋਡੇ ਇੱਕੋ ਹੀ ਹੋਏ ਜਾਂ ਹੈ ਲੁੱਲ ਲੈਣੀ ਦਾ।
ਅੱਛਾ ਵੇ। ਫੀਮ?
ਹੈਂ?
ਫੀਮ ਕਿੱਥੇ ਆ?
ਨਾ ਨਾ, ਉਹ ਨਹੀਂ ਹੈ, ਬਟੂਏ 'ਚ ਹੀ ਰਹਿ ਗਈ।
ਭੈਣ ਦੇ ਮੈਨੂੰ ਦੇ ਦਿੰਦਾ ਅੱਜ ਹੀ ਰਾਤ ਤੇਰੀ।
ਤੂੰ ਕੀ ਭਾਬੀ ਬੁੰਡ ਦੇਣੀ ਸੀ, ਹੈਂ?
ਭਾਬੀ ਦੀ ਕਰ ਤਾਂ ਲੈਂਦੇ ਥੋੜਾ ਮੋਟਾ।
ਚੱਲ।
ਆ ਜਾ। ਚੱਲ।
ਚੱਲ ਚੰਗਾ ਯਾਰ, ਚੱਲੀਏ
ਆ ਫਿਰ। ਗੇਟ ਖੋਲ ਨਿੱਕਾ ਆਪਣਾ।
ਨਿੱਕਾ? ਮੈਂ